ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 16। ਪੜ੍ਹਾਈ ਜਾਰੀ ਰਹੀ। ਹੋਰ ਕੋਈ ਪਿਤਾ ਹੁੰਦਾ ਤਾਂ ਮੈਨੂੰ ਸਕੂਲੋਂ ਉਠਾ ਕੇ ਹਲ ਮਗਰ ਲਾ ਲੈਂਦਾ। ਮੈਂ ਉਸ ਵੇਲੇ ਨਾਂਹ ਵੀ ਨਹੀਂ ਸਾਂ ਕਰ ਸਕਦਾ। ਜਿਸ ਹਾਲ ਮੇਰੇ ਪਿਤਾ ਜੀ ਉਸ ਉਮਰ ਵਿੱਚ ਘਰ ਦਾ ਕੰਮ ਕਰ ਰਹੇ ਸਨ, ਮੈਂ ਮਹਿਸੂਸ ਕਰਦਾ ਸਾਂ, ਪਰ ਪੜ੍ਹਾਈ ਛੱਡਣ ਨੂੰ ਮੇਰਾ ਦਿਲ ਨਹੀਂ ਸੀ ਕਰਦਾ। ਮੈਂ ਇਹ ਵੀ ਸਮਝਦਾ ਸਾਂ ਕਿ 10ਵੀਂ ਪਾਸ ਕਰਨ ਪਿੱਛੋਂ ਮੈਂ ਕਾਲਜ ਨਹੀਂ ਜਾ ਸਕਾਂਗਾ, ਪਰ 10ਵੀਂ ਤਾਂ ਕਿਵੇਂ ਨਾ ਕਿਵੇਂ ਪੂਰੀ ਹੋ ਹੀ ਜਾਣੀ ਚਾਹੀਦੀ ਹੈ। ਪਿਤਾ ਜੀ ਦੀ ਇਸ ਕੁਰਬਾਨੀ ਬਦਲੇ ਮੈਂ ਸੱਚੇ ਦਿਲੋਂ ਧੰਨਵਾਦੀ ਹਾਂ। ਇਸ ਦਾ ਅਸਰ ਮੈਂ ਵੀ ਆਪਣੀ ਔਲਾਦ ਬਾਰੇ ਕਦੇ ਆਪਣੇ ਫਰਜ਼ ਤੋਂ ਅਵੇਸਲਾ ਨਹੀਂ ਹੋਇਆ। ਭਾਵੇਂ ਮੇਰੀ ਜੀਵਨ ਸਾਥਣ ਨੇ ਮੇਰੇ ਹਿੱਸੇ ਦਾ ਬਹੁਤ ਸਾਰਾ ਕੰਮ ਸੰਭਾਲ ਲਿਆ ਸੀ, ਫਿਰ ਵੀ ਛੁੱਟੀ ਵਾਲੇ ਦਿਨ ਮੈਨੂੰ ਖੇਤ ਵਿੱਚ ਕੰਮ ਕਰਨਾ ਪੈਂਦਾ ਸੀ। ਇਸ ਦਾ ਫਲ ਕੰਮ ਕਰਨਾ ਮੇਰੇ ਸੁਭਾਅ ਦਾ ਹਿੱਸਾ ਬਣ ਗਿਆ ਤੇ ਮੈਂ ਇਸ ਉਮਰ ਤੱਕ ਵੀ ਕੰਮ ਵੱਲੋਂ ਕਦੇ ਆਲਸ ਨਹੀਂ ਕੀਤਾ। ਸੰਤ ਵਿਨੋਬਾ ਭਾਵੇ ਆਪਣੀ ਰਚਨਾ ਵਿੱਚ ਇੱਕ ਥਾਂ ਲਿਖਦੇ ਹਨ, ਕੰਮ ਕਰਨਾ ਸਭ ਤੋਂ ਉੱਤਮ ਧਰਮ ਹੈ। ਸਿੱਖੀ ਵੀ ਧਰਮ ਦੀ ਕਿਰਤ ਨੂੰ ਮਹੱਤਤਾ ਦਿੰਦੀ ਹੈ। ਨੌਵੀਂ ਜਮਾਤ ਵਿੱਚ ਮੈਂ ਸਾਇੰਸ ਲੈ ਲਈ। ਸਾਇੰਸ ਦੇ ਨਾਲ ਮੈਂ ਉਰਦੂ ਨਹੀਂ ਸਾਂ ਰੱਖ ਸਕਦਾ, ਸੋ ਪੰਜਵਾਂ ਮਜ਼ਮੂਨ ਮੈਨੂੰ ਡਰਾਇੰਗ ਰੱਖਣਾ ਪਿਆ। ਤਿੰਨ ਮਜ਼ਮੂਨ ਅੰਗਰੇਜ਼ੀ, ਹਿਸਾਬ ਤੇ ਤਾਰੀਖ ਜੁਗਰਾਫੀਆ ਲਾਜ਼ਮੀ ਸਨ। ਡਰਾਇੰਗ ਵਿੱਚੋਂ ਸਕੇਲ ਤਾਂ ਮੈਂ ਚੰਗੀ ਤਰ੍ਹਾਂ ਬਣਾ ਲੈਂਦਾ ਸਾਂ, ਪਰ ਮਾਡਲ ਵਿੱਚੋਂ ਨੰਬਰ ਬਹੁਤ ਥੋੜ੍ਹੇ ਆਉਂਦੇ ਸਨ। ਸੋ 10ਵੀਂ ਵਿੱਚ ਮੈਂ ਡਰਾਇੰਗ ਦੀ ਥਾਂ ਇਮਤਿਹਾਨ ਪੰਜਾਬੀ ਦਾ ਦਿੱਤਾ। ਸਕੂਲ ਵਿੱਚ ਪੰਜਾਬੀ ਨਹੀਂ ਸੀ, ਪਰ ਕਾਨੂੰਨ ਅਨੁਸਾਰ ਮੈਂ ਪੰਜਾਬੀ ਦਾ ਇਮਤਿਹਾਨ ਦੇ ਸਕਦਾ ਸਾਂ। ਨੌਵੀਂ ਜਮਾਤ ਵਿੱਚ ਕੋਈ ਖਾਸ ਘਟਨਾ ਨਹੀਂ ਹੋਈ। 10ਵੀਂ ਵਿੱਚ ਜ਼ਿੰਦਗੀ ਦੀ ਬਹੁਤ ਵੱਡੀ ਖੁਸ਼ੀ ਪ੍ਰਾਪਤ ਹੋਈ। ਮੇਰੇ ਨਾਲੋਂ ਮੇਰੇ ਮਾਪਿਆਂ ਵਾਸਤੇ ਉਹ ਖੁਸ਼ੀ ਬਹੁਤ ਕੀਮਤ ਰੱਖਦੀ ਸੀ। ਮੌਲਵੀ ਫਕੀਰ ਹੁਸੈਨ ਮੇਰੇ ਬਹੁਤ ਹਮਦਰਦ ਸਨ। ਉਹਨਾਂ ਦੀ ਸਲਾਹ ਨਾਲ ਮੈਂ ਮਗਰਲੇ 4 ਕੁ ਮਹੀਨੇ ਕਸੂਰ ਰਹਿਣ ਦਾ ਪ੍ਰਬੰਧ ਕਰ ਲਿਆ। ਉਹਨਾਂ ਬੜੇ ਪਿਆਰ ਨਾਲ ਕਿਹਾ ਸੀ, ਇਸ ਵਿੱਚ ਸ਼ੱਕ ਨਹੀਂ ਕਿ ਤੂੰ ਪਾਸ ਹੋ ਜਾਏਂਗਾ, ਪਰ ਫਸਟ ਡਿਵੀਜ਼ਨ ਲੈਣ ਵਾਸਤੇ ਵਧੇਰੇ ਮਿਹਨਤ ਦੀ ਲੋੜ ਹੈ। ਗੱਲ ਮੇਰੇ ਦਿਲ ਲੱਗੀ। ਮੈਂ ਸ਼ਹਿਰ ਵਿੱਚ ਇੱਕ ਦੋਸਤ ਦੀ ਦੁਕਾਨ ਉੱਪਰਲੇ ਚੁਬਾਰੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਰੋਟੀ ਦਾ ਪ੍ਰਬੰਧ ਤੰਦੂਰ 'ਤੇ ਕਰ ਲਿਆ। ਸ਼ਨੀਚਰਵਾਰ ਰਾਤ ਨੂੰ ਮੈਂ ਘਰ ਆ ਜਾਣਾ ਤੇ ਸੋਮਵਾਰ ਸਵੇਰੇ ਕਸੂਰ ਚਲੇ ਜਾਣਾ। ਉਹ 4 ਮਹੀਨੇ ਮੈਂ ਪਾਸ ਹੋਣ ਵਾਸਤੇ ਨਹੀਂ, ਫਸਟ ਡਿਵੀਜ਼ਨ ਲੈਣ ਵਾਸਤੇ ਮਿਹਨਤ ਕੀਤੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣੇ ਮਨੋਰਥ ਵਿੱਚ ਸਫਲ ਹੋ ਗਿਆ। ਸਹੀ ਯਾਦ ਨਹੀਂ, ਪਰ ਸਾਡੇ ਸਕੂਲ ਵਿੱਚੋਂ 125 ਤੋਂ ਉੱਪਰ ਵਿਦਿਆਰਥੀ 10ਵੀਂ ਦੇ ਇਮਤਿਹਾਨ ਵਿੱਚ ਬੈਠੇ ਸਨ। ਉਹਨਾਂ ਵਿੱਚੋਂ 4 ਫਸਟ ਡਿਵੀਜ਼ਨ ਹਾਸਲ ਕਰ ਸਕੇ, ਜਿਨ੍ਹਾਂ ਵਿੱਚੋਂ ਇੱਕ ਮੈਂ ਸਾਂ। ਬਾਕੀ ਤਿੰਨਾਂ ਵਿੱਚੋਂ 2 ਸ਼ਹਿਰੀਏ ਤੇ ਇੱਕ ਬੋਰਡਿੰਗ ਵਿੱਚ ਰਹਿਣ ਵਾਲਾ ਸੀ ਤੇ ਉਹਨਾਂ ਤਿੰਨਾਂ ਦੀਆਂ ਟਿਊਸ਼ਨਾਂ ਰੱਖੀਆਂ ਹੋਈਆਂ ਸਨ। ਤੇ ਮੇਰੀ ਟਿਊਸ਼ਨ ਇਹ ਸੀ ਕਿ ਹਰ ਐਤਵਾਰ ਜਦ ਮੈਂ ਘਰ ਜਾਂਦਾ ਸਾਂ ਤਾਂ ਪਿਤਾ ਜੀ ਨਾਲ ਵਾਹੀ ਦਾ ਕੰਮ ਵੀ ਕਰਾਉਣਾ ਪੈਂਦਾ ਸੀ। ਤੇ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ, 27 ਦਸੰਬਰ ਨੂੰ ਸਵੇਰੇ ਸਵੇਰੇ ਮੇਰੇ ਪਿਤਾ ਜੀ ਸਕੂਲ ਆਏ। ਉਹਨਾਂ ਮੈਨੂੰ ਜਮਾਤ 'ਚੋਂ ਬਾਹਰ ਬੁਲਾ ਲਿਆ।
ਮੈਂ ਇੱਕ ਵਾਰ ਉਹਨਾਂ ਵੱਲ ਨਿਗਾਹ ਉਠਾ ਕੇ ਤੱਕਿਆ। ਉਹਨਾਂ ਦੇ ਬਿਰਧ ਚਿਹਰੇ ਉੱਤੇ ਬੜੀ ਅਨੋਖੀ ਖੁਸ਼ੀ ਝਲਕ ਰਹੀ ਸੀ। ਮੈਂ ਸਮਝ ਗਿਆ ਤੇ ਅੱਖਾਂ ਨੀਵੀਆਂ ਕਰ ਲਈਆਂ। ਉਹਨਾਂ ਮੇਰੇ ਮੋਢੇ ਉੱਤੇ ਪਿਆਰ ਨਾਲ ਹੱਥ ਫੇਰਦਿਆਂ ਕਿਹਾ, ਪੁੱਤਰ, ਗੁਰੂ ਮਹਾਰਾਜ ਨੇ ਸਾਡੇ ਉੱਤੇ ਅਪਾਰ ਕਿਰਪਾ ਕੀਤੀ ਹੈ, ਸਾਨੂੰ ਪੋਤਰੇ ਦੀ ਦਾਤ ਬਖਸ਼ੀ ਹੈ। ਸਾਡੇ 20 ਸਾਲ ਪਿੱਛੋਂ ਉਸ ਘਰ ਵਿੱਚ ਲੜਕੇ ਨੇ ਜਨਮ ਲਿਆ ਹੈ। ਤੂੰ ਅੱਜ ਛੁੱਟੀ ਮਿਲਦੇ ਸਾਰ ਘਰ ਜਾ ਆਵੀਂ। ਸਾਡੇ ਵੱਡੇ ਲੜਕੇ ਰਵਿੰਦਰ ਸਿੰਘ ਦਾ ਜਨਮ ਸ਼ੁੱਕਰਵਾਰ 27 ਦਸੰਬਰ 1929 ਈਸਵੀ 2:30 ਘੜੀਆਂ ਦੇ ਤੜਕੇ ਹੋਇਆ ਸੀ। ਉਸ ਵੇਲੇ ਜੋ ਖੁਸ਼ੀ ਸਾਡੇ ਦੋਹਾਂ ਦੇ ਦਿਲਾਂ ਵਿੱਚ ਧੜਕ ਰਹੀ ਸੀ, ਉਹ ਬੋਲੀ ਰਾਹੀਂ ਬਿਆਨ ਨਹੀਂ ਕੀਤੀ ਜਾ ਸਕਦੀ। ਫਿਰ ਜਮਾਤ ਵਿੱਚ ਮੇਰਾ ਦਿਲ ਨਾ ਲੱਗਾ, ਮਨ ਘਰ ਜਾਣ ਵਾਸਤੇ ਕਾਹਲਾ ਪੈ ਰਿਹਾ ਸੀ। ਛੁੱਟੀ ਹੁੰਦਿਆਂ ਸਾਰ ਮੈਂ ਘਰ ਨੂੰ ਕੂਕ ਗਿਆ। ਖੁਸ਼ੀ-ਖੁਸ਼ੀ ਮੈਂ ਘਰ ਪੁੱਜਾ। ਅੱਗੇ ਵੱਡੀ ਭੈਣ ਵੀ ਘਰ ਆਈ ਬੈਠੀ ਸੀ। ਛੋਟੀ ਭੈਣ ਵਿਹੜੇ ਦੇ ਅੱਧ ਵਿੱਚ ਹੀ ਭੱਜ ਕੇ ਆ ਮਿਲੀ। ਜੱਫੀ ਪਾ ਕੇ ਉਹਨੇ ਬੜੀ ਖੁਸ਼ੀ ਨਾਲ ਕਿਹਾ, ਭਾਈ ਜੀ, ਕਾਕਾ ਬੜਾ ਸੋਹਣਾ ਏ, ਭਾਵੇਂ ਚੱਲ ਕੇ ਵੇਖ ਲਓ। ਮੇਰਾ ਵੀ ਇਰਾਦਾ ਸੀ ਕਿ ਮੈਂ ਕਿਤਾਬਾਂ ਰੱਖਣ ਦੇ ਬਹਾਨੇ ਸਿੱਧਾ ਅੰਦਰ ਜਾਵਾਂ ਤੇ ਉਸ ਦੁਨੀਆ ਦੀ ਨਵੀਂ ਸਾਂਝ ਦਾ ਦਰਸ਼ਨ ਕਰਾਂ, ਪਰ ਬੂਹੇ ਅੱਗੇ ਵੱਡੀ ਭੈਣ ਬੈਠੀ ਸੀ। ਉਹਨੇ ਉੱਠ ਕੇ ਮੇਰੇ ਸਿਰ ਤੇ ਪਿਆਰ ਦਿੱਤਾ ਤੇ ਨਾਲ ਹੀ ਹੁਕਮ ਕੀਤਾ, 10 ਮਿੰਟ ਇੱਥੇ ਹੀ ਬਹਿ ਜਾ, ਬਾਹਰੋਂ ਆਉਂਦਿਆਂ ਰਵਾ ਰਵੀ ਬਾਲ ਕੋਲ ਨਹੀਂ ਜਾਈਦਾ, ਤੂੰ ਪਾਣੀ ਪੀ, ਫਿਰ ਮੈਂ ਆਪ ਚੱਲ ਕੇ ਕਾਕਾ ਵਿਖਾਵਾਂਗੀ। ਰੱਬ ਉਮਰ ਲੰਮੀ ਬਖਸ਼ੇ, ਤੇਰੇ ਨਾਲੋਂ ਵੀ ਸੋਹਣਾ ਹੋਵੇਗਾ। ਮੈਂ ਕੁਦਰਤੀ ਸ਼ਰਮ ਮਹਿਸੂਸ ਕਰਦਿਆਂ ਕਿਹਾ, ਸਿਰ ਨੀਵਾਂ ਕਰ ਲਿਆ। ਮੈਂ ਕੁਦਰਤੀ ਸ਼ਰਮ ਮਹਿਸੂਸ ਕਰਦਿਆਂ ਸਿਰ ਨੀਵਾਂ ਕਰ ਲਿਆ ਤੇ ਉੱਥੇ ਹੀ ਮੰਜੇ ਉੱਤੇ ਬਹਿ ਗਿਆ। ਇੰਨੇ ਚਿਰ ਤੱਕ ਮਾਤਾ ਜੀ ਬਾਹਰ ਆ ਗਏ। ਮੈਂ ਸਵਾਗਤ ਵਜੋਂ ਉੱਠ ਖਲੋਤਾ। ਮਾਤਾ ਜੀ ਨੇ ਮੈਨੂੰ ਛਾਤੀ ਨਾਲ ਘੁੱਟ ਕੇ ਕਿਹਾ, ਪੁੱਤ, ਜਿੰਨਾ ਵਾਹਿਗੁਰੂ ਸਾਡੇ ਤੇ ਤੁੱਠਾ ਏ, ਸਭ ਤੇ ਮਿਹਰ ਕਰੇ। 20 ਵਰ੍ਹਿਆਂ ਪਿੱਛੋਂ ਇਸ ਘਰ ਵਿੱਚ ਪੁੱਤਰ ਜੰਮਿਆ ਏ, ਗੁਰੂ ਮਹਾਰਾਜ ਇਹਦੀ ਲੰਮੀ ਉਮਰ ਕਰੇ। ਤੇਰਾ ਭਰਾ ਕੋਈ ਨਹੀਂ ਸੀ, ਇਹ ਤੇਰੇ ਭਰਾਵਾਂ ਦੀ ਥਾਂ ਹੋ ਜਾਏਗਾ। ਪਹਿਲੀ ਉਮਰ ਦੇ ਪੁੱਤ ਹਾਣੀਆਂ ਬਰਾਬਰ ਹੁੰਦੇ ਨੇ। ਪਤਾ ਨਹੀਂ ਮਾਤਾ ਜੀ ਕਿੰਨਾ ਚਿਰ ਆਪ ਮੁਹਾਰੇ ਇਹੋ ਜਿਹੀਆਂ ਗੱਲਾਂ ਕਰਦੇ ਗਏ। ਮੈਂ ਇੱਕ ਵਾਰ ਉਤਾਂਹ ਤੱਕਿਆ, ਉਹਨਾਂ ਦੇ ਝੁਰੜੀਆਂ ਭਰੇ ਚਿਹਰੇ ਉੱਤੇ ਅਨੋਖੀ ਖੁਸ਼ੀ ਝਲਕ ਰਹੀ ਸੀ। ਜੰਗ ਜਾਂ ਅਮਨ ਦਾ ਨਾਇਕ ਮਹਿੰਦਰ ਸਿੰਘ ਮੈਂ ਨਹੀਂ, ਪਰ ਮੇਰੇ ਜ਼ਿੰਦਗੀ ਦੇ ਬਹੁਤ ਸਾਰੇ ਤਜਰਬੇ ਉਸ ਨਾਲ ਜੁੜੇ ਹੋਏ ਹਨ। ਘੜੀ ਕੁ ਬੀਤਣ ਪਿੱਛੋਂ ਮੇਰੀ ਵੱਡੀ ਭੈਣ ਮੈਨੂੰ ਬਾਹੋਂ ਫੜ ਕੇ ਅੰਦਰ ਲੈ ਗਈ। ਉਹਨੇ ਕਾਕੇ ਦੇ ਮੂੰਹ ਤੋਂ ਪੱਲਾ ਲਾਹ ਕੇ ਕਿਹਾ, ਲੈ ਵੇਖ ਕਿੰਨਾ ਪਿਆਰਾ ਲੱਗਦਾ ਏ। ਪਰ ਮੈਂ ਵੱਡੀ ਭੈਣ ਤੋਂ ਸੰਗਦਾ ਕਾਕੇ ਵੱਲ ਝਾਕ ਨਾ ਸਕਿਆ। ਰਾਤ ਨੂੰ ਅਸੀਂ ਦੋਵੇਂ ਵੱਖਰੇ ਵੱਖਰੇ ਕਮਰੇ ਵਿੱਚ ਸੌਣ ਲੱਗੇ ਤਾਂ ਸ਼੍ਰੀਮਤੀ ਨੇ ਮੂੰਹ ਤੋਂ ਲੀੜਾ ਲਾਹ ਕੇ ਕਿਹਾ, ਲਓ ਹੁਣ ਵੇਖ ਲਓ, ਨਿਰਾ ਪੂਰਾ ਤੁਹਾਡੇ ਵਰਗਾ ਜੇ। ਪਹਿਲਾਂ ਮੈਂ ਬੜੇ ਧਿਆਨ ਨਾਲ ਜੀਵਨ ਸਾਥਣ ਦੇ ਮੂੰਹ ਵੱਲ ਤੱਕਿਆ। ਉਹਦੇ ਗੋਲ ਚਿਹਰੇ ਉੱਤੇ ਕਿਸੇ ਜੇਤੂ ਵਰਗੀ ਖੁਸ਼ੀ ਝਲਕ ਰਹੀ ਸੀ। ਸੱਚਮੁੱਚ ਹੀ ਪੁੱਤਰ ਦੀ ਮਾਂ ਬਣਨਾ ਇਸਤਰੀ ਦੇ ਜੀਵਨ ਵਿੱਚ ਬਹੁਤ ਵੱਡੀ ਖੁਸ਼ੀ ਤੇ ਜਿੱਤ ਹੈ। ਫਿਰ ਉਹਨੇ ਸਹਿਜ-ਸਹਿਜ ਕਾਕੇ ਦੇ ਮੂੰਹ ਤੋਂ ਕੱਪੜਾ ਚੁੱਕਿਆ। ਮੈਂ ਮੰਜੇ ਦੀ ਬਾਹੀ ਕੋਲ ਝੁਕ ਕੇ ਕਿੰਨਾ ਚਿਰ ਵੇਖਦਾ ਰਿਹਾ। ਕਿਉਂ, ਬਹੁਤ ਪਿਆਰਾ ਲੱਗਦਾ ਏ? ਉੱਤਰ ਦੇਣ ਦੀ ਥਾਂ ਮੈਂ ਸਹਿਜ-ਸਹਿਜ ਝੁਕ ਕੇ ਕਾਕੇ ਦਾ ਮੱਥਾ ਚੁੰਮ ਲਿਆ। ਗੂੰਗੇ ਦੀ ਮਠਿਆਈ ਵਾਲੀ ਕਹਾਵਤ ਹੈ ਕਿ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ, ਬਿਆਨਣਾ ਮੁਸ਼ਕਿਲ ਹੈ। 1940 ਈਸਵੀ ਦੇ ਨਵੰਬਰ ਵਿੱਚ ਇਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਮੈਂ ਇੱਕ ਕਵਿਤਾ ਲਿਖੀ ਸੀ ਬੱਚੇ ਨੂੰ। ਉਸ ਦੇ ਦੋ ਬੰਦ ਇਤਿਹਾਸਿਕ ਮਹੱਤਤਾ ਰੱਖਦੇ ਹਨ। ਉਹ ਦਿਨ ਮੈਨੂੰ ਯਾਦ ਜਾ ਆਵੇ, ਜਦ ਮੈਂ ਸੰਗਦੇ ਸੰਗਦੇ ਆ ਕੇ, ਮੁਖ ਤੇਰੇ ਤੋਂ ਪੱਲਾ ਚਾ ਕੇ, ਬੂਹੇ ਵੱਲੇ ਝਾਤੀ ਪਾਏ, ਬੁੱਲੀਆਂ ਦੇ ਨਾਲ ਬੁੱਲ ਛੁਹਾਏ, ਚਾਅ ਮੇਰੇ ਸੁੱਤੇ ਹੋਏ ਜਾਗੇ, ਰੂਹ ਨੂੰ ਮਸਤੀ ਚੜ੍ਹਦੀ ਜਾਵੇ। ਤੇ ਦੂਸਰਾ ਬੰਦ ਹੈ, ਭੂਆ ਤੇਰੀ ਚੁੱਕ ਲਿਆਉਣਾ, ਉਸ ਫੜਾਉਣਾ ਮੈਂ ਨਾ ਫੜਨਾ, ਦੋਹਾਂ ਹਾਸੇ ਭਾਣੇ ਲੜਨਾ, ਉਧਰ ਆਪ ਹੋਰਾਂ ਰੋ ਪੈਣਾ, ਮੇਰੇ ਨਾਲ ਖਫਾ ਹੋ ਜਾਣਾ, ਮਾਂ ਤੇਰੀ ਨੇ ਲੋਰੀਆਂ ਦੇ ਦੇ ਮਸਾਂ ਮਸਾਂ ਜਿਹਾ ਚੁੱਪ ਕਰਾਉਣਾ। ਅੰਕ 17। 10ਵੀਂ ਦਾ ਇਮਤਿਹਾਨ ਖਤਮ ਹੋ ਗਿਆ। ਮੈਂ ਕਿਤਾਬਾਂ ਸੰਭਾਲੀਆਂ, ਬਿਸਤਰਾ ਚੁੱਕਿਆ ਤੇ ਰਾਤ ਨੂੰ ਘਰ ਆ ਗਿਆ। 2 ਦਿਨ ਖੂਬ ਸੌਂ ਕੇ ਮੈਂ ਇਮਤਿਹਾਨ ਦਾ ਉਨੀਂਦਰਾ ਲਾਹਿਆ। ਸਾਰਾ ਪਰਿਵਾਰ ਅਸੀਂ ਰਾਤ ਦਾ ਪ੍ਰਸ਼ਾਦਾ ਛਕ ਰਹੇ ਸਾਂ। ਪਿਤਾ ਜੀ ਨੇ ਬੜੀ ਗੰਭੀਰਤਾ ਨਾਲ ਕਿਹਾ, ਪੁੱਤਰ, ਮੇਰੇ ਵਿੱਚ ਹੁਣ ਕੋਈ ਤਾਣ ਨਹੀਂ ਰਿਹਾ। ਮੈਂ ਹੁਣ ਬਹੁਤਾ ਚਿਰ ਤੇਰਾ ਸਾਥ ਨਹੀਂ ਦੇ ਸਕਾਂਗਾ, ਬਸ ਸਾਲ ਜਾਂ ਹੱਦ 2 ਸਾਲ। ਮੈਂ ਸਮਝਦਾ ਹਾਂ ਤੂੰ ਹੋਰ ਪੜ੍ਹਨਾ ਚਾਹੁੰਦਾ ਹੈ, ਪਰ ਐਸਾ ਨਹੀਂ ਹੋ ਸਕੇਗਾ। ਤੇਰਾ ਵੱਡਾ ਭਰਾ ਜਿਉਂਦਾ ਰਹਿੰਦਾ ਤਾਂ ਤੈਨੂੰ ਵਲਾਇਤ ਤੱਕ ਪੜ੍ਹਾ ਦਿੰਦਾ, ਪਰ ਹੁਣ ਇੰਨੇ ਤੇ ਹੀ ਸੰਤੋਖ ਕਰ, ਮੇਰੀਆਂ ਰੀਝਾਂ। ਪਿਤਾ ਜੀ ਕਹਿੰਦੇ ਕਹਿੰਦੇ ਚੁੱਪ ਕਰ ਗਏ। ਉਸ ਸਮੇਂ ਵਾਤਾਵਰਨ ਬਹੁਤ ਗੰਭੀਰ ਸੀ। ਮੇਰੀ ਪਤਨੀ ਫੁਲਕੇ ਪਕਾ ਰਹੀ ਸੀ। ਅਸੀਂ ਮਾਂ ਪੁੱਤ ਚੁੱਪਚਾਪ ਸੁਣ ਰਹੇ ਸਾਂ। ਮੈਂ ਵੀ ਉਸ ਵੇਲੇ ਡੂੰਘੀਆਂ ਸੋਚਾਂ ਵਿੱਚ ਡੁੱਬਾ ਹੋਇਆ ਸਾਂ। ਕੁਝ ਚਿਰ ਪਿੱਛੋਂ ਪਿਤਾ ਜੀ ਨੇ ਫਿਰ ਕਹਿਣਾ ਸ਼ੁਰੂ ਕੀਤਾ, ਵਧੇਰੇ ਕੀ ਕਹਾਂ, ਤੂੰ ਪੜ੍ਹਿਆ ਲਿਖਿਆ ਏਂ ਤੇ ਸਾਰੀ ਗੱਲ ਸਮਝਦਾ ਏਂ। ਛੋਟੇ ਪਿੰਡ ਦਾ ਵਾਸਤੇ ਇਕੱਲੇ ਜੱਟ ਦੀ ਵਾਹੀ ਤੇਰੇ ਵੱਸ ਦਾ ਰੋਗ ਨਹੀਂ। ਫਿਰ ਵੀ ਤੈਨੂੰ ਇਹ ਸਭ ਕੁਝ ਕਰਨਾ ਹੀ ਪੈਣਾ ਏ। ਜਿਉਂਦੇ ਰਹਿਣ ਵਾਸਤੇ ਆਦਮੀ ਨੂੰ ਸਭ ਕੁਝ ਸਹਿਣਾ ਪੈਂਦਾ ਏ। ਮੈਂ ਤੈਨੂੰ ਸਿਰਫ ਦੋ ਗੱਲਾਂ ਕਹਿਣਾ ਚਾਹੁੰਦਾ ਹਾਂ। ਇੱਕ ਤਾਂ ਕਦੇ ਹੌਸਲਾ ਨਾ ਹਾਰੀਂ, ਮਰਦਾਊਪੁਣਾ ਨਾ ਛੱਡੀਂ, ਜੋ ਜ਼ਿੰਮੇਵਾਰੀ ਤੇਰੇ ਸਿਰ ਤੇ ਪਈ ਹੈ ਇਹਨੂੰ ਸੂਰਮਿਆਂ ਵਾਂਗ ਨਿਭਾਵੀਂ, ਤੇ ਦੂਸਰੀ ਗੱਲ, ਕਿਸੇ ਕਿਸਮ ਦੇ ਨਸ਼ੇ ਦਾ ਰੋਗ ਨਾ ਲਾਵੀਂ। ਮੇਰਾ ਚਾਚਾ ਮੈਨੂੰ ਆਹ ਸੁੱਖੇ ਅਫੀਮ ਦਾ ਰੋਗ ਨਾ ਲਾਉਂਦਾ ਤਾਂ ਮੈਂ ਹਜੇ 20 ਵਰ੍ਹੇ ਹੋਰ ਕੰਮ ਤੋਂ ਨਹੀਂ ਸਾਂ ਹਾਰਦਾ, ਪਰ ਹੁਣ ਬਸ ਹੋ ਗਈ ਹੈ। ਅੱਜ ਤੋਂ ਘਰ ਤੇਰੇ ਸਪੁਰਦ, ਤੂੰ ਜਾਣ ਤੇ ਤੇਰਾ ਕੰਮ ਜਾਣੇ। ਪਿਤਾ ਜੀ ਦੇ ਸਾਹਮਣੇ ਦੂਸਰੇ ਮੰਜੇ ਉੱਤੇ ਮੈਂ ਤੇ ਮੇਰੇ ਮਾਤਾ ਜੀ ਬੈਠੇ ਸਾਂ। ਮਾਤਾ ਜੀ ਨੇ ਲੰਮਾ ਸਾਰਾ ਹੌਂਕਾ ਭਰ ਕੇ ਕਿਹਾ, ਪੁੱਤ, ਅਸਾਂ ਜੂਨ ਨਹੀਂ ਭੋਗੀ, ਨਰਕ ਭੋਗਿਆ ਏ। ਤੇਰੇ ਪਿਤਾ ਨੇ ਸਾਰੀ ਉਮਰ ਜਿੰਨੇ ਕਸ਼ਟ ਸਹਾਰੇ ਨੇ, ਕਿਸੇ ਦਿਨ ਤੂੰ ਆਪੇ ਸਮਝ ਲਵੇਂਗਾ। ਰੱਬ ਕਰੇ ਕਿਸੇ ਦਾ ਛੋਟੀ ਉਮਰੇ ਪਿਓ ਨਾ ਮਰੇ। ਜਵਾਨ ਉਮਰੇ ਤੇਰਾ ਦਾਦਾ ਮਰ ਗਿਆ ਤੇ ਇਹਨਾਂ ਨੂੰ ਇੰਨੇ ਦੁੱਖ ਸਹਿਣੇ ਪਏ। ਇਹ ਨਿਆਈ ਕਦੇ ਬੰਜਰ ਝਾੜ ਤੇ ਜੰਗਲ ਸੀ ਸਾਰੀ। ਵੇਹਨਾ ਏਂ ਨਾ, ਵਿਚਕਾਰ 2-2.5 ਘੁਮਾਂ ਹਜੇ ਵੀ ਝਾੜੀਆਂ ਖੜ੍ਹੀਆਂ ਨੇ, ਸਾਰਾ ਖੇਤ ਇਸੇ ਤਰ੍ਹਾਂ ਸੀ। ਇਹ ਵੀ ਤੇਰੇ ਵਾਸਤੇ ਨਮੂਨੇ ਵਜੋਂ ਖਿਲਾਰੀਆਂ ਹੋਈਆਂ ਨੇ, ਨਹੀਂ ਤਾਂ ਜਿੱਥੇ ਬਾਕੀ 50 ਘੁਮਾਂ ਆਬਾਦ ਕਰ ਲਈ ਸੀ, ਇਹ 2 ਘੁਮਾਂ ਅੜਨ ਨਹੀਂ ਸੀ ਲੱਗੀ। ਮੇਰੇ ਮਾਤਾ ਜੀ ਦੀ ਗੱਲ ਰਾਹੋਂ ਟੋਕ ਕੇ ਪਿਤਾ ਜੀ ਨੇ ਕਿਹਾ, ਪਿਤਾ ਜੀ, ਮੈਂ ਉਸੇ ਤਰ੍ਹਾਂ ਨੀਵੀਂ ਪਾਈ ਕਿਹਾ, ਆਪ ਜੀ ਨੂੰ ਮੇਰੇ ਵੱਲੋਂ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਗੁਰੂ ਕਰੇ ਮੈਂ ਤੁਹਾਡੀਆਂ ਆਸਾਂ ਤੇ ਪੂਰਾ ਉਤਰਾਂ। ਉਸ ਦਿਨ ਪਹਿਰ ਰਾਤ ਗਈ ਤੱਕ ਇਸੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਮੰਜੇ ਤੇ ਲੰਮਾ ਪਿਆ ਵੀ ਮੈਂ ਚੋਖਾ ਸਮਾਂ ਇਹਨਾਂ ਗੱਲਾਂ ਤੇ ਵਿਚਾਰ ਕਰਦਾ ਰਿਹਾ। ਅਗਲੀ ਸਵੇਰ ਤੋਂ ਮੈਂ ਵਾਹੀ ਦਾ ਕੰਮ ਸੰਭਾਲ ਲਿਆ। ਘਰ ਦਾ ਸਾਰਾ ਕੰਮ ਮੇਰੀ ਪਤਨੀ ਦੇ ਜ਼ਿੰਮੇ ਸੀ ਤੇ ਬਾਹਰ ਦੀ ਜ਼ਿੰਮੇਵਾਰੀ ਮੈਂ ਚੁੱਕ ਲਈ। ਫਿਰ ਵੀ ਜਿੰਨਾ ਚਿਰ ਸਰੀਰ ਵਿੱਚ ਆਸਰਾ ਸੀ, ਮੇਰੇ ਪਿਤਾ ਜੀ ਮੇਰੇ ਨਾਲ ਸਾਵਾਂ ਕੰਮ ਕਰਦੇ ਰਹੇ। ਦਸਵੀਂ ਦਾ ਨਤੀਜਾ ਨਿਕਲਿਆ। ਮੈਂ ਫਸਟ ਡਿਵੀਜ਼ਨ ਵਿੱਚ ਪਾਸ ਹੋ ਗਿਆ। ਇਸ ਦੀ ਮੈਨੂੰ ਖੁਸ਼ੀ ਤਾਂ ਹੋਈ, ਪਰ ਬਹੁਤੀ ਨਹੀਂ, ਕਿਉਂਕਿ ਕਾਲਜ ਮੇਰੇ ਵਾਸਤੇ ਮੁੱਲਾ ਦੇ ਬਹਿਸ਼ਤ ਨਾਲੋਂ ਵੀ ਦੂਰ ਸੀ। ਪਰ ਹੁਣ ਮੈਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ। ਉਦੋਂ ਪੜ੍ਹਨ ਵਾਸਤੇ ਨਹੀਂ ਸਾਂ ਜਾ ਸਕਿਆ, ਪਰ ਹੁਣ ਮੈਨੂੰ ਕਈ ਵਾਰ ਕਾਲਜਾਂ ਵਿੱਚ ਲੈਕਚਰ ਦੇਣ ਵਾਸਤੇ ਜਾਣਾ ਪੈਂਦਾ ਹੈ। ਮੇਰੇ ਲਿਖੇ ਨਾਵਲ 10ਵੀਂ ਤੋਂ ਲੈ ਕੇ ਐਮਏ ਤੱਕ ਕੋਰਸਾਂ ਵਜੋਂ ਪੜ੍ਹਾਏ ਜਾਂਦੇ ਹਨ। ਸਭ ਕੁਝ ਗੁਰੂ ਮਹਾਰਾਜ ਦੀ ਕਿਰਪਾ ਹੈ। ਮੈਨੂੰ ਛੇਤੀ ਹੀ ਗਿਆਨ ਹੋ ਗਿਆ ਕਿ ਵਾਹੀ ਦਾ ਕੰਮ ਕਿੰਨਾ ਕੁ ਕਠਨ ਹੈ। ਪਹਿਰ ਰਾਤ ਦੇ ਤੜਕੇ ਉੱਠ ਕੇ ਹਲ ਚੋਣਾ, ਦੁਪਹਿਰੇ ਪੱਠੇ ਵੱਢਣੇ, ਪਿਛਲੇ ਪਹਿਰ ਹੱਥ ਵਾਲੇ ਟੋਕੇ ਨਾਲ ਕੁਤਰਨੇ ਤੇ ਕਿਤੇ ਪਹਿਰ ਰਾਤ ਗਈ ਮੰਜੇ ਤੇ ਪੈਣਾ ਨਸੀਬ ਹੋਣਾ। ਸਰੀਰਕ ਤੌਰ ਤੇ ਮੈਂ ਸ਼ੁਰੂ ਤੋਂ ਹੀ ਕਮਜ਼ੋਰ ਹਾਂ। ਤਰਸੇਵੇਂ ਦਾ ਇੱਕੋ ਇੱਕ ਪੁੱਤਰ ਹੋਣ ਕਰਕੇ ਮਾਪਿਆਂ ਕਦੇ ਕਿਸੇ ਕਠਿਨ ਕੰਮ ਨਹੀਂ ਸੀ ਲਾਇਆ। ਫਿਰ ਮੇਰਾ ਬਚਪਨ ਮੌਤ ਦੇ ਸਹਿਮ ਥੱਲੇ ਬੀਤਿਆ ਸੀ। ਬਾਹਰ ਖੇਡਦਿਆਂ ਜਰਾ ਕੁ ਹਨੇਰਾ ਹੋ ਜਾਂਦਾ ਤਾਂ ਮੇਰੇ ਪਿਤਾ ਜੀ ਜਾਂ ਮਾਤਾ ਜੀ ਬੁਲਾਉਣ ਵਾਸਤੇ ਮਗਰ ਪਹੁੰਚ ਜਾਂਦੇ। ਇੱਕ ਦਿਨ ਦੀ ਯਾਦ ਮੈਨੂੰ ਹਜੇ ਤੱਕ ਨਹੀਂ ਭੁੱਲੀ। ਮੈਂ ਉਦੋਂ 17-18 ਸਾਲ ਦਾ ਸਾਂ। ਕਿਸੇ ਕਾਰਨ ਮੈਨੂੰ ਸਕੂਲੇ ਹੀ ਦਿਨ ਛਿਪ ਗਿਆ। ਸ਼ਹਿਰੋਂ ਨਿਕਲਦਿਆਂ ਹੀ ਮੈਂ ਦੌੜ ਸ਼ੁਰੂ ਕਰ ਦਿੱਤੀ। ਮੇਰਾ ਦਿਲ ਇਸ ਗੱਲੇ ਧੜਕ ਰਿਹਾ ਸੀ ਕਿ ਮੇਰੇ ਮਾਤਾ-ਪਿਤਾ ਨੂੰ ਤਾਂ ਹੌਲ ਪੈ ਰਹੇ ਹੋਣਗੇ। ਉਹਾ ਗੱਲ ਹੋਈ। ਪਿੰਡੋਂ ਬਾਹਰ 10 ਪੈਲੀਆਂ ਤੱਕ ਦੂਰ ਮੇਰੇ ਮਾਤਾ-ਪਿਤਾ ਖੜ੍ਹੇ ਮੇਰੀ ਉਡੀਕ ਕਰ ਰਹੇ ਸਨ। ਮੈਂ ਨੇੜੇ ਆਇਆ ਤਾਂ ਉਹਨਾਂ ਦੀ ਜਾਨ ਵਿੱਚ ਜਾਨ ਆਈ। ਮੈਂ ਕੋਲ ਪੁੱਜਾ ਤਾਂ ਮਾਤਾ ਜੀ ਨੇ ਕਿਹਾ, ਵੇ ਤੇਰੀ ਮਾਂ ਮਰ ਜੇ, ਐਨਾ ਚਿਰ ਕਿੱਥੇ ਬਹਿ ਰਿਹਾ ਸੈਂ? ਮੈਂ ਅੱਗੋਂ ਹੱਸ ਕੇ ਕਿਹਾ, ਮਾਂ ਹਜੇ ਨਾ ਮਰੇ, ਮੈਂ ਵੇਖਾਂ ਤੁਹਾਡੇ ਫਿਕਰ ਵਿੱਚ ਹੀ 4 ਮੀਲ ਭੱਜਾ ਆਇਆ ਹਾਂ। ਪੁੱਤ, ਤੂੰ ਦੱਸ ਕੇ ਤਾਂ ਜਾਣਾ ਸੀ, ਪਿਤਾ ਜੀ ਨੇ ਬੜੀ ਧੀਮੀ ਸੁਰ ਵਿੱਚ ਕਿਹਾ। ਮੈਂ ਦੋਸ਼ੀ ਵਾਂਗ ਸਿਰ ਝੁਕਾ ਕੇ ਕਿਹਾ, ਪਿਤਾ ਜੀ ਮੈਨੂੰ ਪਤਾ ਨਹੀਂ ਸੀ, ਸਕੂਲ ਵਿੱਚ ਕੰਮ ਇਹੋ ਜਿਹਾ ਪੈ ਗਿਆ ਕਿ ਮੈਨੂੰ ਹਨੇਰਾ ਹੋ ਗਿਆ। ਇਸ ਟੂਕ ਤੋਂ ਮੇਰਾ ਇਹ ਮਨੋਰਥ ਹੈ ਕਿ ਜਿਹੋ ਜਿਹੇ ਵਾਤਾਵਰਨ ਵਿੱਚ ਮੇਰਾ ਬਚਪਨ ਗੁਜ਼ਰਿਆ ਸੀ, ਇਸ ਦਾ ਵੀ ਮੇਰੇ ਮਨ ਤੇ ਅਸਰ ਸੀ। ਵਾਹੀ ਦਾ ਸਖਤ ਕੰਮ ਕਰਨ ਨੂੰ ਮੇਰਾ ਦਿਲ ਨਹੀਂ ਸੀ ਕਰਦਾ, ਨਾ ਹੀ ਮੇਰੇ ਸਰੀਰ ਵਿੱਚ ਇੰਨੀ ਸ਼ਕਤੀ ਸੀ, ਪਰ ਇੱਕ ਨਿਸ਼ਾਨਾ ਮੇਰੇ ਸਾਹਮਣੇ ਸੀ, ਸਿਰੜ। ਮੈਂ ਸੋਚਦਾ ਸਾਂ ਕਿ ਜੇ ਮੈਂ ਕਿਸੇ ਕੰਮੇ ਹਾਰ ਗਿਆ ਤਾਂ ਸਾਰਾ ਪਿੰਡ ਝੇਡਾਂ ਕਰੇਗਾ। ਜਿਹਨੇ ਕਦੇ ਕੱਖ ਭੰਨ ਕੇ ਦੂਹਰਾ ਨਹੀਂ ਕੀਤਾ, ਉਹ ਵੀ ਆਖੇਗਾ, ਆਹ ਵੇਖੋ, ਪਾੜਾ ਬਹਿਕਲ ਵਹਿੜਕੇ ਵਾਂਗ ਪੰਜਾਲੀ ਸੁੱਟੀ ਪਿਆ ਏ। ਬਸ ਇਸ ਸਿਰੜ ਨੇ ਮੈਨੂੰ ਡਿੱਗਣ ਨਾ ਦਿੱਤਾ। ਮੇਰਾ ਤਜਰਬਾ ਹੈ ਕਿ ਸਿਰੜ ਹੀ ਮਨੁੱਖ ਦੀ ਕਰਾਮਾਤ ਹੈ। ਸਿਰੜ ਤੋਂ ਸੱਖਣੀ ਭਾਵੇਂ 7 ਫੁੱਟੀ ਲੋਥ ਹੋਵੇ, ਕੰਮ ਵੇਖ ਕੇ ਗੀਧੀਆਂ ਵਾਂਗ ਪਿੜ ਵਿੱਚ ਕੰਡ ਵਿਖਾ ਜਾਏਗੀ। ਪਰ ਸਿਰੜ ਹੁੰਦਿਆਂ ਵੀ ਸਰੀਰ ਆਪਣੀ ਸ਼ਕਤੀ ਤੋਂ ਵੱਧ ਨਹੀਂ ਤੱਕ ਸਕਦਾ। 3 ਕੁ ਮਹੀਨੇ ਵਿੱਚ ਹੀ ਮੇਰਾ ਸਰੀਰ ਟੁੱਟ ਗਿਆ। ਹਾੜ੍ਹੀ ਦੀ ਫਸਲ ਘਰ ਆ ਗਈ, ਸਾਉਣੀ ਬੀਜੀ ਗਈ ਤੇ ਜੂਨ ਵਿੱਚ ਮੈਂ ਮੰਜੇ ਤੇ ਪੈ ਗਿਆ। ਪੈਂਦੀ ਸੱਟੇ ਬੁਖਾਰ ਸਿਖਰ ਤੇ ਪੁੱਜ ਗਿਆ। ਪੇਂਡੂ ਮੁਹਾਵਰੇ ਮੁਤਾਬਕ 5 ਕੜਾਹੇ ਤਾਪ।
ਤੇ ਉਹ ਜਿਉਂ ਚੜ੍ਹਿਆ 20-22 ਦਿਨ ਨਾ ਉਤਰਿਆ। 8-9 ਸਾਲ ਦੀ ਉਮਰ ਵਿੱਚ ਵੀ ਮੈਨੂੰ ਅਕੇਰਾਂ ਬੁਖਾਰ ਚੜ੍ਹਿਆ ਸੀ। ਉਹ ਵੀ 20-22 ਦਿਨ ਰਿਹਾ ਸੀ, ਪਰ ਉਸ ਦੀ ਬਹੁਤੀ ਯਾਦ ਨਹੀਂ ਰਹੀ। ਇਸ ਸਮੇਂ ਦੀ ਬਿਮਾਰੀ ਦੀ ਕਈ ਪੱਖਾਂ ਤੋਂ ਯਾਦ ਤਾਜ਼ਾ ਹੈ। ਪੈਂਦੀ ਸੱਟੇ ਮੈਂ ਬੁਖਾਰ ਦੀ ਘੁੱਕੀ ਵਿੱਚ ਅੱਧ ਬੇਹੋਸ਼ ਜਿਹਾ ਹੋ ਗਿਆ, ਅੱਖਾਂ ਬੰਦ ਤੇ ਸਾਹਮਣੇ ਅਜੀਬ ਕਿਸਮ ਦੇ ਚਿੱਤਰ ਨਜ਼ਰ ਆਉਣੇ। ਕਦੇ ਤਾਂ ਬੜੇ ਭਿਆਨਕ ਹੋਣੇ, ਊਠ, ਹਾਥੀ, ਸੱਪ ਤੇ ਕਈ ਕਿਸਮ ਦੇ ਅਨੋਖੇ ਜਾਨਵਰ ਪਾਲਾਂ ਦੀਆਂ ਪਾਲਾਂ ਸਾਹਮਣਿਓਂ ਲੰਘਦੇ ਨਜ਼ਰ ਆਉਂਦੇ। ਕਦੇ ਕਲਪਤ ਦੈਂਤ ਤੇ ਰਾਖਸ਼ਣੀਆਂ ਹੱਸਦੇ ਦਿਸਣੇ, ਬੜੇ ਕਰੂਪ, ਭਿਆਨਕ ਤੇ ਡਰਾਉਣੇ। ਮੈਂ ਜ਼ੋਰ ਲਾ ਕੇ ਅੱਖਾਂ ਖੋਲ੍ਹਣੀਆਂ ਤਾਂ ਸਾਹਮਣੇ ਕੁਝ ਵੀ ਨਾ ਹੋਣਾ। ਮੈਂ ਯਤਨ ਕਰਨਾ ਕਿ ਮੁੜ ਕੇ ਅੱਖਾਂ ਬੰਦ ਨਾ ਕਰਾਂ, ਪਰ ਤਾਪ ਦੀ ਘੂਕੀ ਨਾਲ ਉਹ ਮੱਲੋ ਮੱਲੀ ਬੰਦ ਹੋ ਜਾਣੀਆਂ। ਕਦੇ-ਕਦੇ ਕਲਪਤ ਵਹਿਸ਼ਤ ਵਾਂਗ ਸੁੰਦਰ ਨਜ਼ਾਰੇ ਵੀ ਸਾਹਮਣੇ ਆ ਜਾਣੇ। ਉਧਰੋਂ ਮਾਤਾ ਜੀ ਨੇ ਹੌਲੀ ਜਿਹੀ ਹਿਲਾ ਕੇ ਕਹਿਣਾ, ਪੁੱਤ ਪਾਣੀ ਪਿਆਵਾਂ? ਹਾਂ। ਮੈਂ ਜ਼ੋਰ ਨਾਲ ਅੱਖਾਂ ਖੋਲ੍ਹ ਕੇ ਮਾਤਾ ਜੀ ਵੱਲ ਵੇਖਣਾ ਤੇ ਹਿੰਮਤ ਕਰਕੇ ਉੱਠ ਬਹਿਣਾ। ਨੀਂਦ ਆ ਗਈ ਸੀ? ਮਾਂ ਨੇ ਚਿੰਤਾ ਭਰੀ ਸੁਰ ਵਿੱਚ ਪੁੱਛਣਾ। ਨਹੀਂ, ਨੀਂਦ ਤਾਂ ਨਹੀਂ, ਐਵੇਂ ਕੁੱਕੀ ਜਿਹੀ ਸੀ, ਪਰ ਵਧੇਰੇ ਚਿੰਤਾ ਵਾਲੀ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ। ਇਹ ਬੁਖਾਰ ਆਪਣਾ ਸਮਾਂ ਪੂਰਾ ਕਰਕੇ ਹੀ ਉਤਰੇਗਾ, ਡਰ ਵਾਲੀ ਕੋਈ ਗੱਲ ਨਹੀਂ, ਮੈਂ ਠੀਕ ਹਾਂ। ਉਸ ਵੇਲੇ ਆਪਣੇ ਆਪ ਨਾਲੋਂ ਵੀ ਮੈਨੂੰ ਆਪਣੇ ਮਾਤਾ-ਪਿਤਾ ਦੀ ਵਧੇਰੇ ਚਿੰਤਾ ਸੀ। ਮੇਰੇ ਮਾਤਾ ਜੀ ਤੇ ਛੋਟੀ ਭੈਣ ਸਾਰਾ ਦਿਨ ਮੈਨੂੰ ਮੁੱਠੀਆਂ ਭਰਦਿਆਂ ਗੁਜ਼ਾਰ ਦਿੰਦੀਆਂ, ਪਿਤਾ ਜੀ ਨੂੰ ਬਾਹਰ ਦੇ ਵਕਤ ਪਿੱਟਦਿਆਂ ਤੇ ਮੇਰੀ ਪਤਨੀ ਨੂੰ ਸਾਰਾ ਦਿਨ ਘਰ ਦੇ ਕੰਮ ਕਰਦਿਆਂ ਗੁਜ਼ਰ ਜਾਣਾ, ਫਿਰ ਨਾਲ ਅਯਾਣਾ ਵੀ ਸੰਭਾਲਣਾ। ਰਾਤ ਦਾ ਬਹੁਤਾ ਸਮਾਂ ਉਹਨੇ ਮੈਨੂੰ ਨੱਪਦੇ ਘੁੱਟਦੇ ਰਹਿਣਾ। ਜਦੋਂ ਮੈਂ ਜ਼ਰਾ ਧਿਆਨ ਨਾਲ ਵੇਖਣਾ, ਪਰਿਵਾਰ ਦੇ ਸਾਰੇ ਜੀਆਂ ਦੇ ਚਿਹਰੇ ਉੱਤੇ ਉਦਾਸੀ ਦੇ ਪਰਛਾਵੇਂ ਨਜ਼ਰ ਆਉਣੇ। ਕਦੇ-ਕਦੇ ਮੈਂ ਬੜੀਆਂ ਡੂੰਘੀਆਂ ਸੋਚਾਂ ਵਿੱਚ ਉਲਝ ਜਾਣਾ। ਸੱਚਮੁੱਚ ਮਨੁੱਖ ਦਾ ਜੀਵਨ ਪਰਿਵਾਰ ਦੇ ਸਾਰੇ ਜੀਆਂ ਨਾਲ ਜੁੜਿਆ ਹੁੰਦਾ ਹੈ ਤੇ ਸਾਰਿਆਂ ਦਾ ਦੁੱਖ-ਸੁੱਖ ਸਾਂਝਾ ਹੁੰਦਾ ਹੈ। ਪਹਿਲਾਂ ਤਾਂ ਪਿਤਾ ਜੀ ਨੇ 2-4 ਦਿਨ ਆਪਣਾ ਹੀ ਔੜ-ਪੌੜ ਕੀਤਾ। ਉਹਨਾਂ ਕੋਲ ਹਿਕਮਤ ਦਾ ਪ੍ਰਸਿੱਧ ਗ੍ਰੰਥ ਅੰਮ੍ਰਿਤ ਸਾਗਰ ਸੀ। ਉਹ ਵਿਹਲੇ ਸਮੇਂ ਪੜ੍ਹਦੇ ਤੇ ਉਸ ਅਨੁਸਾਰ ਕੁਝ ਦਵਾਈਆਂ ਵੀ ਬਣਾਇਆ ਕਰਦੇ ਸਨ। ਫਿਰ ਸ਼ਹਿਰੋਂ ਡਾਕਟਰਾਂ, ਹਕੀਮਾਂ ਦੀਆਂ ਦਵਾਈਆਂ ਸ਼ੁਰੂ ਹੋ ਗਈਆਂ। ਅੰਤ 21-22 ਦਿਨ ਪਿੱਛੋਂ ਮੇਰਾ ਬੁਖਾਰ ਉਤਰਿਆ ਤੇ ਮੇਰੇ ਮਾਪਿਆਂ ਦੀ ਜਾਨ ਵਿੱਚ ਜਾਨ ਆਈ। ਇਸ ਲੰਮੀ ਬਿਮਾਰੀ ਨੇ ਮੇਰਾ ਸਰੀਰ ਬਹੁਤ ਕਮਜ਼ੋਰ ਕਰ ਦਿੱਤਾ। ਬਸ ਸਰੀਰ ਹੱਡੀਆਂ ਦਾ ਪਿੰਜਰ ਰਹਿ ਗਿਆ। ਪਰ ਪਹਿਲੀ ਉਮਰ ਬੁਖਾਰ ਛੱਡ ਗਿਆ ਤਾਂ ਸਿਹਤ ਛੇਤੀ ਹੀ ਸੰਭਲਣੀ ਸ਼ੁਰੂ ਹੋ ਗਈ। ਅੱਜ ਹੋਰ ਭਲਕੇ ਹੋਰ, 8-10 ਦਿਨ ਵਿੱਚ ਹੀ ਮੈਂ ਉੱਠ ਕੇ ਤੁਰਨ ਫਿਰਨ ਲੱਗ ਪਿਆ। ਸਿਆਣੇ ਮਾਪਿਆਂ ਨੂੰ ਅੰਸ਼ ਦਾ ਕਿੰਨਾ ਫਿਕਰ ਹੁੰਦਾ ਹੈ। ਮੈਥੋਂ ਚੋਰੀ-ਚੋਰੀ ਮੇਰੇ ਮਾਤਾ-ਪਿਤਾ ਨੇ ਚਿੱਠੀ ਲਿਖ ਦਿੱਤੀ ਤੇ ਮੇਰੀ ਪਤਨੀ ਦਾ ਭਰਾ ਆ ਕੇ ਉਸ ਨੂੰ ਨਾਲ ਲੈ ਗਿਆ। ਨਾਲ ਹੀ ਉਸ ਨੂੰ ਹਦਾਇਤ ਕਰ ਦਿੱਤੀ ਕਿ 3-4 ਮਹੀਨੇ ਤੱਕ ਅਸੀਂ ਆਪ ਆਵਾਂਗੇ ਲੈਣ, ਤੁਸੀਂ ਆਪਣੇ ਆਪ ਕਰਤਾਰ ਕੌਰ ਨੂੰ ਨਾ ਭੇਜਣਾ। ਮੈਂ 10-15 ਦਿਨ ਤਾਂ ਉਡੀਕਿਆ ਤੇ ਫਿਰ ਲੱਗਾ ਸ਼੍ਰੀਮਤੀ ਦੀ ਉਡੀਕ ਕਰਨ, ਉਡੀਕ ਵਿੱਚ ਔਸੀਆਂ ਪਾਉਣ।
ਸਾਰਾ ਦਿਨ ਉਡੀਕਦਿਆਂ ਲੰਘ ਜਾਣਾ ਤੇ ਰਾਤ ਦਾ ਬਹੁਤਾ ਸਮਾਂ ਦਿਲ ਦੇ ਅੰਦਰ ਬੈਠੀ ਕਰਤਾਰ ਕੌਰ ਨਾਲ ਮਿਹਣੇ ਨਹੌਰੇ ਕਰਦਿਆਂ। ਨੀਂਦ ਆ ਜਾਣੀ ਤਾਂ ਸੁਪਨੇ ਵਿੱਚ ਵੀ ਉਸੇ ਨਾਲ ਗਿਲੇ ਨਹੌਰੇ। ਬਿਮਾਰੀ ਤੋਂ ਉੱਠਣ ਪਿੱਛੋਂ ਮਹੀਨੇ ਕੁ ਵਿੱਚ ਮੈਂ ਕੁਝ ਠੀਕ ਹੋ ਗਿਆ ਤੇ ਬਾਹਰ ਖੇਤ ਵਿੱਚ ਕੰਮ ਕਰਨ ਜਾ ਲੱਗਾ, ਪਰ ਹੁਣ ਮੇਰੇ ਅੰਦਰ ਪਹਿਲਾਂ ਵਰਗਾ ਉਤਸ਼ਾਹ ਨਹੀਂ ਸੀ, ਹਾਂ ਸਿਰੜ ਕਾਇਮ ਸੀ। 4 ਕੁ ਮਹੀਨੇ ਪਿੱਛੋਂ ਮੇਰੇ ਪਿਤਾ ਜੀ ਗਏ ਤੇ ਜਾ ਕੇ ਨੂੰਹ ਤੇ ਪੋਤਰੇ ਨੂੰ ਲੈ ਕੇ ਆਏ। ਰਵਿੰਦਰ ਇਸ ਸਮੇਂ ਤੱਕ ਤੁਰਨਾ ਸਿੱਖ ਗਿਆ ਸੀ, ਉਸ ਦੀ ਸਿਹਤ ਬਹੁਤ ਅੱਛੀ ਸੀ। ਘਰ ਦੀ ਰੌਣਕ ਘਰ ਆ ਗਈ। ਮੈਂ ਅੰਦਰੋਂ ਤਾਂ ਕਾਫੀ ਖੁਸ਼ ਹੋਇਆ, ਪਰ ਉੱਪਰੋਂ ਉੱਪਰੋਂ ਰੁੱਸਣਾ ਵੀ ਜ਼ਰੂਰੀ ਸੀ। ਮੈਂ ਸ਼੍ਰੀਮਤੀ ਦੇ ਸਤਿ ਸ਼੍ਰੀ ਅਕਾਲ ਦਾ ਉੱਤਰ ਵੀ ਨਾ ਦਿੱਤਾ, ਸਗੋਂ ਗੁੱਸੇ ਨਾਲ ਮੂੰਹ ਦੂਸਰੇ ਪਾਸੇ ਕਰ ਲਿਆ। ਰੁਸੇਵਾਂ ਵੀ ਉਸੇ ਨਾਲ ਹੁੰਦਾ ਹੈ ਜਿਸ ਨਾਲ ਪਿਆਰ ਹੋਵੇ, ਪਰ ਪਿਆਰ ਵਾਲੇ ਥਾਂ ਰੁਸੇਵੇ ਦੀ ਉਮਰ ਬਹੁਤੀ ਨਹੀਂ ਹੁੰਦੀ। ਰਾਤ ਨੂੰ ਆਪਣੇ ਕਮਰੇ ਵਿੱਚ ਇਕੱਲ ਮਿਲਿਆ ਤਾਂ ਉਹਨਾਂ ਬਾਹੋਂ ਫੜ ਕੇ ਕਿਹਾ, ਮੈਂ ਜਾਣਦੀ ਹਾਂ ਤੁਸੀਂ ਮੇਰੇ ਨਾਲ ਨਾਰਾਜ਼ ਹੋ ਕਿ ਮੈਂ ਇੰਨਾ ਚਿਰ ਪੇਕੇ ਜਾ ਕੇ ਕਿਉਂ ਬਹਿ ਰਹੀ, ਪਰ ਮੈਂ ਜਾਣ ਕੇ ਨਹੀਂ ਰਹੀ। ਪਿਤਾ ਜੀ ਨੇ ਪੱਕੀ ਕਰਕੇ ਭੇਜਿਆ ਸੀ ਕਿ 4-5 ਮਹੀਨਿਆਂ ਤੱਕ ਅਸੀਂ ਆਪ ਲੈਣ ਆਵਾਂਗੇ, ਓਨਾ ਚਿਰ ਤੂੰ ਨਹੀਂ ਆਉਣਾ ਤੇ ਸਭ ਕੁਝ ਤੁਹਾਡੇ ਭਲੇ ਵਾਸਤੇ ਹੋਇਆ ਹੈ। ਅੱਜ ਮੈਂ ਸੋਚਦਾ ਹਾਂ ਕਿ ਉਹ ਸਭ ਕੁਝ ਠੀਕ ਮੇਰੇ ਭਲੇ ਵਾਸਤੇ ਹੀ ਸੀ। ਖੈਰ, ਅਗਲੇ ਦਿਨ ਮੈਨੂੰ ਚੇਤਾ ਵੀ ਨਾ ਰਿਹਾ ਕਿ ਮੈਂ ਗੁੱਸੇ ਸਾਂ। ਅੰਕ 18। 1931 ਦਾ ਸਾਲ ਗਮ ਤੇ ਖੁਸ਼ੀਆਂ ਇਕੱਠੀਆਂ ਲੈ ਕੇ ਆਇਆ। ਵਿਰੋਧੀਆਂ ਨੇ ਸਾਨੂੰ ਵਧੇਰੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਸਾਰਾ ਪਿੰਡ ਸਾਡਾ ਵਿਰੋਧੀ ਨਹੀਂ ਸੀ, ਸਿਰਫ ਆਪਣੇ ਟੱਬਰ ਦੇ ਨਿਗਦੇ ਹੀ ਸਨ। ਬਾਕੀ ਸਾਰਾ ਪਿੰਡ ਨਾ ਸਾਡਾ ਕੁਝ ਵਿਗਾੜ ਕਰਦਾ ਸੀ ਤੇ ਨਾ ਹੀ ਕੁਝ ਮਦਦ ਕਰਦਾ ਸੀ। ਸਭ ਸਾਊ ਆਦਮੀ ਸਨ। ਸਾਡੇ ਟੱਬਰ ਦੇ ਮੁੱਢੋਂ ਤਾਂ 3 ਘਰ ਸਨ, ਪਰ ਅਗਾਂਹ 8-9 ਗਿਣੇ ਜਾਂਦੇ ਸਨ। ਸਾਡੇ ਟੱਬਰ ਵਿੱਚੋਂ ਬਿਸ਼ਨ ਸਿੰਘ ਤੇ ਨਰੈਣ ਸਿੰਘ ਵਿਰੋਧੀਆਂ ਦੇ ਮੁਖੀ ਸਨ। ਦੋਵੇਂ ਕਈ ਵਾਰ ਕੈਦ ਕੱਟ ਚੁੱਕੇ ਸਨ। ਬਿਸ਼ਨ ਸਿੰਘ ਬਹੁਤ ਨਾਮਵਰ ਸੀ। ਚੋਰੀ, ਡਾਕਾ, ਕਤਲ, ਉਹ ਕਈ ਕੇਸਾਂ ਵਿੱਚ ਕਈ ਵਾਰ ਕੈਦ ਕੱਟ ਚੁੱਕਾ ਸੀ। ਪੁਲਿਸ ਲੱਗਦੀ ਵੱਸ ਉਸ ਨੂੰ ਹੱਥ ਨਹੀਂ ਸੀ ਪਾਉਂਦੀ। ਸਰੀਰੋਂ ਵੀ ਉਹ 6 ਫੁੱਟ ਉੱਚਾ ਸੋਹਣਾ ਜਵਾਨ ਸੀ। ਕਾਸ਼ ਉਹ ਮੰਦੇ ਪਾਸੇ ਪੈਣ ਦੀ ਥਾਂ ਫੌਜ ਵਿੱਚ ਹੀ ਭਰਤੀ ਹੋ ਗਿਆ ਹੁੰਦਾ ਤਾਂ ਉਸ ਦਾ ਦਰਸ਼ਨੀ ਸਰੀਰ ਹੀ ਉਸ ਨੂੰ ਸੂਬੇਦਾਰੀ ਤੱਕ ਪਹੁੰਚਾ ਦਿੰਦਾ। ਸਾਡੀ ਖਲੋਤੀ ਫਸਲ ਰਾਤ ਚੋਰੀ ਵੱਢ ਲੈਣੀ ਜਾਂ ਮਾਲ ਛੱਡ ਕੇ ਉਜਾੜ ਦੇਣੀ ਤਾਂ ਆਮ ਗੱਲ ਸੀ। ਇੱਕ ਦਿਨ ਮੈਂ ਤੇ ਪਿਤਾ ਜੀ ਆਪਣੇ ਖੇਤ ਵਿੱਚ ਕੰਮ ਕਰ ਰਹੇ ਸਾਂ ਜਦ ਬਿਸ਼ਨ ਸਿੰਘ ਤੇ ਨਰੈਣ ਸਿੰਘ ਸਾਡੇ ਗਲ ਆ ਪਏ। ਉਹਨਾਂ ਸਾਨੂੰ ਕੁਝ ਮਾਰਿਆ ਕੁੱਟਿਆ ਵੀ, ਪਰ ਅਸੀਂ ਅੱਗੋਂ ਹੱਥ ਚੁੱਕਣ ਜੋਗੇ ਵੀ ਨਹੀਂ ਸਾਂ, ਸੋ ਲੜਾਈ ਛੇਤੀ ਹੀ ਮੁੱਕ ਗਈ। ਉਹ ਸਾਰੀ ਰਾਤ ਅਸਾਂ ਸਾਰੇ ਜੀਆਂ ਹੌਂਕੇ ਭਰਦਿਆਂ ਗੁਜ਼ਾਰੀ। ਕਦੇ-ਕਦੇ ਪਿਤਾ ਜੀ ਹੌਂਕਾ ਭਰ ਕੇ ਬੜੇ ਦੁਖੀ ਹਿਰਦੇ ਨਾਲ ਕਹਿੰਦੇ, ਰੱਬ ਕਰੇ ਇਕੱਲਾ ਜੱਟ ਤਾਂ ਜੰਮੇ ਹੀ ਨਾ, ਕਿਤੇ ਵੱਡਾ ਭਰਾ ਕੰਡ ਤੇ ਹੁੰਦਾ ਜਾਂ ਵੱਡਾ ਪੁੱਤਰ ਹੀ ਜਿਉਂਦਾ ਰਹਿੰਦਾ ਤਾਂ ਮੈਂ ਇਹਨਾਂ ਵੱਡੇ ਸਾਨ੍ਹਾਂ ਨੂੰ ਵੇਖ ਲੈਂਦਾ। ਓਹੋ, ਠੀਕ ਆਂਹਦੇ ਨੇ, ਛੋਟਾ ਵਾਸ ਤੇ ਕੁੱਲ ਦਾ ਨਾਸ। ਛੋਟੇ ਪਿੰਡ ਵਿੱਚ ਇੱਕ ਬਦਮਾਸ਼ ਰਾਜ ਕਰਦਾ ਏ, ਕੋਈ ਉਹਦੇ ਸਾਹਮਣੇ ਬੋਲਣ ਦਾ ਹੌਸਲਾ ਨਹੀਂ ਕਰਦਾ, ਨਾਲੇ ਕਿਸੇ ਦੀ ਅੱਗ ਵਿੱਚ ਕੌਣ ਸੜਦਾ ਏ। ਇਸੇ ਤਰ੍ਹਾਂ ਪਿਤਾ ਜੀ ਨੇ ਸਾਰੀ ਰਾਤ ਗੁਜ਼ਾਰ ਦਿੱਤੀ। ਮਾਤਾ ਜੀ ਵੀ ਸਾਰੀ ਰਾਤ ਠੰਡੇ ਸਾਹ ਭਰਦੇ ਰਹੇ। ਸਹੀ ਅਰਥਾਂ ਵਿੱਚ ਸਾਡੇ ਚੌਹਾਂ ਵਿੱਚੋਂ ਕੋਈ ਵੀ ਰਾਤ ਭਰ ਨਹੀਂ ਸੁੱਤਾ।
ਉਸ ਦਿਨ ਤੋਂ ਮੇਰੇ ਪਿਤਾ ਜੀ ਦੀ ਸਿਹਤ ਬਹੁਤ ਹੀ ਡਿੱਗਣੀ ਸ਼ੁਰੂ ਹੋ ਗਈ। ਉਹ ਕਾਫੀ ਕਮਜ਼ੋਰ ਹੋ ਗਏ। ਇੱਕ ਦਿਨ ਮੈਨੂੰ ਨਾਲ ਲੈ ਕੇ ਪਿਤਾ ਜੀ ਇੱਕ ਪੈਨਸ਼ਨਰ ਸੂਬੇਦਾਰ ਕੋਲ ਗਏ। ਪਿਤਾ ਜੀ ਦੀ ਮੰਗ ਸੀ ਕਿ ਉਹ ਸਿਫਾਰਿਸ਼ ਕਰਕੇ ਮੈਨੂੰ ਕਿਤੇ ਕਲਰਕ ਵਜੋਂ ਭਰਤੀ ਕਰਾ ਦੇਵੇ, ਪਰ ਉਸਨੇ ਕੋਈ ਹਾਮੀ ਨਾ ਭਰੀ। ਇਹਨਾਂ ਉਦਾਸੀਆਂ ਵਿੱਚ ਇੱਕ ਖੁਸ਼ੀ ਦੀ ਕਿਰਨ ਚਮਕੀ। ਸ਼ੁੱਕਰਵਾਰ 14 ਅਗਸਤ 1931 ਈਸਵੀ ਨੂੰ ਸਾਡੇ ਘਰ ਦੂਸਰਾ ਲੜਕਾ ਸੁਰਜੀਤ ਸਿੰਘ ਜਨਮਿਆ। ਮੇਰੇ ਮਾਤਾ ਜੀ ਨੇ ਦੋਵੇਂ ਹੱਥ ਜੋੜ ਕੇ ਨਿਰੰਕਾਰ ਦੇ ਧੰਨਵਾਦ ਵਜੋਂ ਕਿਹਾ, ਸ਼ੁਕਰ ਹੈ ਅੱਜ ਮੇਰੇ 1 ਤੋਂ 3 ਹੋਏ ਨੇ, ਜਿਵੇਂ ਗੁਰੂ ਮਹਾਰਾਜ ਨੇ ਮੇਰੇ ਤੇ ਮਿਹਰ ਕੀਤੀ ਹੈ, ਹਰ ਇੱਕ ਤੇ ਕਰੇ। ਸਾਰੇ ਜੀਆਂ ਦੇ ਦਿਲਾਂ ਵਿੱਚ ਅਥਾਹ ਖੁਸ਼ੀ ਸੀ। ਅਗਲੇ ਦਿਨ ਹੀ ਖਬਰ ਸੁਣ ਕੇ ਮੇਰੀ ਵੱਡੀ ਭੈਣ ਬੀਬੀ ਕਿੱਸੋ ਆ ਗਈ, ਪਰ ਉਹਨੇ ਅੰਦਰ ਵੜ ਕੇ ਕਾਕੇ ਨੂੰ ਨਹੀਂ ਚੁੱਕਿਆ। ਕਾਰਨ ਉਸ ਤੋਂ ਪਹਿਲਾਂ ਉਹਦੇ ਘਰ 4 ਕਾਕੇ ਹੋ ਕੇ ਸਾਲ ਅੰਦਰ ਅੰਦਰ ਹੀ ਗੁਜ਼ਰ ਜਾਂਦੇ ਰਹੇ ਸਨ। ਇਸ ਵਹਿਮ ਦੇ ਕਾਰਨ ਉਹ ਨਵ ਜਨਮੇ ਬਾਲ ਦੇ ਮੱਥੇ ਨਹੀਂ ਸੀ ਲੱਗਣਾ ਚਾਹੁੰਦੀ। ਰਾਤ ਨੂੰ ਉਹ ਵਾਪਸ ਆਪਣੇ ਘਰ ਖਾਰੇ ਚਲੀ ਗਈ। ਸੁਰਜੀਤ 3-4 ਦਿਨ ਦਾ ਸੀ ਮਸਾਂ। ਪਿਤਾ ਜੀ ਨੇ ਉਹਨੂੰ ਗੋਦ ਵਿੱਚ ਲਈ ਬੈਠੇ ਸਨ। ਮੈਂ ਸਾਹਮਣੇ ਬੈਠਾ ਰੋਟੀ ਖਾ ਰਿਹਾ ਸਾਂ। ਪਿਤਾ ਜੀ ਦੇ ਚਿਹਰੇ ਤੇ ਉਸ ਵੇਲੇ ਕਈ ਰੰਗ ਆ ਰਹੇ ਸਨ। ਉਹ ਮੇਰੇ ਮਾਤਾ ਜੀ ਨੂੰ ਕਹਿਣ ਲੱਗੇ, ਨੈਣੋ ਦੀ ਮਾਂ। ਪਿਤਾ ਜੀ ਮੇਰੇ ਮਾਤਾ ਜੀ ਨੂੰ ਸਦਾ ਇਸੇ ਤਰ੍ਹਾਂ ਸੰਬੋਧਨ ਕਰਿਆ ਕਰਦੇ ਸਨ, ਨੈਣੋ। ਨਰਾਇਣ ਕੌਰ ਮੇਰੀ ਸਭ ਤੋਂ ਵੱਡੀ ਭੈਣ ਦਾ ਨਾਂ ਸੀ। ਉਹ ਇੱਕ ਲੜਕਾ ਪਾਲਾ ਸਿੰਘ ਛੱਡ ਕੇ ਜਵਾਨ ਉਮਰੇ ਗੁਜ਼ਰ ਗਏ ਸਨ। ਵਾਹਿਗੁਰੂ ਦੀ ਨਿਗਾਹ ਸਵੱਲੀ ਹੋ ਗਈ ਏ, ਪਿਤਾ ਜੀ ਕਹਿ ਰਹੇ ਸਨ। ਆਪਣਾ ਇੱਕ ਸੀ, ਅਗਾਂਹ ਦੋ ਦੋ ਹੋਏ ਹਨ। ਗੁਰੂ ਹਜੇ ਬਹੁਤ ਕਿਰਪਾ ਕਰੇਗਾ, ਇਸ ਘਰ ਵਿੱਚ ਬੰਦਿਆਂ ਦੀ ਬੜੀ ਰੌਣਕ ਹੋਵੇਗੀ। ਕੱਚਿਆਂ ਕੋਠਿਆਂ ਦੀ ਥਾਂ ਕਿਸੇ ਦਿਨ ਪੱਕੇ ਮਹਿਲ ਹੋਣਗੇ, ਪਰ ਆਪਾ ਨਹੀਂ ਹੋਣਾ। ਮੇਰੇ ਮਨ ਵਿੱਚ ਬੜੀ ਰੀਝ ਹੈ ਕਿ ਮਹਾਰਾਜ ਇਸ ਘਰ ਵਿੱਚ ਇੱਕ ਵਾਰ ਫਿਰ ਜਨਮ ਦੇਵੇ। ਮੈਂ ਕਈ ਵਾਰ ਸੋਚਿਆ ਕਰਦਾ ਹਾਂ ਕਿ ਇਨਸਾਨ ਨੂੰ ਮਿੱਟੀ ਨਾਲ ਕਿੰਨਾ ਮੋਹ ਹੁੰਦਾ ਹੈ। ਉਸ ਘਰ ਵਿੱਚ ਪਿਤਾ ਜੀ ਨੇ ਕਦੇ ਸੁੱਖ ਦੀ ਨੀਂਦ ਨਹੀਂ ਸੀ ਮਾਣੀ, ਫਿਰ ਵੀ ਉਸ ਘਰ ਵਿੱਚ ਦੁਬਾਰਾ ਜਨਮ ਲੈਣ ਦੀ ਉਹਨਾਂ ਦੀ ਕਿੰਨੀ ਰੀਝ ਸੀ। ਅਗਲੇ ਦਿਨ ਤੋਂ ਪਿਤਾ ਜੀ ਨੂੰ ਬੁਖਾਰ ਹੋ ਗਿਆ ਤੇ ਉਹ ਮੰਜੇ ਤੇ ਪੈ ਗਏ। ਬਸ ਫਿਰ ਆਪ ਨਹੀਂ ਉੱਠੇ। ਬਥੇਰਾ ਦਵਾ ਦਾਰੂ ਕੀਤਾ, ਪਰ ਘਟੀ ਦਾ ਕੋਈ ਚਾਰਾ ਨਹੀਂ। ਆਖਰੀ 3 ਦਿਨ ਪਿਤਾ ਜੀ ਬੇਹੋਸ਼ ਹੀ ਰਹੇ। ਅੰਤ ਦੀ ਵਾਰ ਕੋਈ ਗੱਲ ਨਹੀਂ ਕੀਤੀ। ਸੋਮਵਾਰ 28 ਅਗਸਤ 1931 ਈਸਵੀ ਨੂੰ ਪਹਿਰ ਕੁ ਦੇ ਤੜਕੇ ਪਿਤਾ ਜੀ ਨੇ ਪ੍ਰਾਣ ਤਿਆਗ ਦਿੱਤੇ। ਮੈਂ ਲੋਕਾਚਾਰੀ ਧਾਈ ਨਹੀਂ ਮਾਰੀਆਂ, ਰੋਇਆ ਨਹੀਂ, ਅੱਖਾਂ ਵਿੱਚੋਂ ਪਾਣੀ ਹੀ ਮੁੱਕ ਗਿਆ। ਮੈਂ ਇਉਂ ਮਹਿਸੂਸ ਕਰ ਰਿਹਾ ਸਾਂ ਜਿਵੇਂ ਮੇਰੇ ਚਾਰ ਚੁਫੇਰੇ ਹਨੇਰਾ ਹੀ ਹਨੇਰਾ ਛਾ ਗਿਆ ਹੋਵੇ। ਐਡੀ ਵੱਡੀ ਦੁਨੀਆ ਵਿੱਚ ਮੈਂ ਇਕੱਲਾ ਰਹਿ ਗਿਆ ਹੋਵਾਂ। ਮੈਨੂੰ ਕਿਸੇ ਪਾਸੇ ਕੋਈ ਵੀ ਆਸਰਾ ਨਜ਼ਰ ਨਹੀਂ ਸੀ ਆ ਰਿਹਾ। ਸਭ ਤੋਂ ਵੱਡੀ ਭੈਣ ਭਰੀ ਜਵਾਨੀ ਵਿੱਚ ਦੁਨੀਆ ਛੱਡ ਗਈ ਸੀ। ਉਦੋਂ ਮੈਂ ਬਹੁਤ ਰੋਇਆ ਸਾਂ, ਲਗਾਤਾਰ ਕਈ ਘੰਟੇ ਤੇ ਪਿੱਛੋਂ ਕਈ ਦਿਨ। ਉਸ ਤੋਂ ਪਿੱਛੋਂ ਮੈਂ ਕਦੇ ਨਹੀਂ ਰੋਇਆ। 4 ਭੈਣਾਂ, ਮਾਤਾ ਪਿਤਾ, 2 ਛੋਟੀਆਂ ਬੱਚੀਆਂ ਤੇ ਇੱਕ 10 ਮਹੀਨੇ ਦਾ ਪੋਤਰਾ ਤੋਰਿਆ, ਪਰ ਲੋਕਾਚਾਰੀ ਵਾਂਗ ਰੋਇਆ ਨਹੀਂ। ਵਾਹਿਗੁਰੂ ਦਾ ਭਾਣਾ ਮੰਨ ਕੇ ਵਿੱਚੇ ਵਿੱਚ ਦੁੱਖ ਜਰ ਲਿਆ। ਉਸ ਵੇਲੇ ਵੱਡੀ ਭੈਣ 2-2.5 ਸਾਲ ਦੀ ਵਿੱਥ ਤੇ ਨਗਰ ਖਾਰਾ ਵਿੱਚ ਰਹਿੰਦੀ ਸੀ। ਪਿਤਾ ਜੀ ਦੇ ਸਵਰਗਵਾਸ ਹੋਣ ਉੱਤੇ ਉਸ ਵੇਲੇ ਲਾਗੀ ਭਜਾ ਦਿੱਤਾ ਗਿਆ। ਦਿਨ ਚੜ੍ਹਦੇ ਨੂੰ ਸਾਰਾ ਭਾਈਚਾਰਾ ਇਕੱਠਾ ਹੋ ਗਿਆ। ਪਿਤਾ ਜੀ ਦਾ ਅੰਤਿਮ ਇਸ਼ਨਾਨ ਕਰਾ ਕੇ ਅਤੇ ਅਰਥੀ ਤਿਆਰ ਕਰਕੇ ਅਸੀਂ ਵੱਡੀ ਭੈਣ ਨੂੰ ਉਡੀਕ ਰਹੇ ਸਾਂ। ਉਸ ਵੇਲੇ ਇੱਕ ਸੱਜਣ ਨੇ ਆ ਕੇ ਦੱਸਿਆ, ਤੇਰੀ ਫਸਲ ਵਿੱਚ ਤਿੰਨਾਂ ਚੌਹਾਂ ਘਰਾਂ ਦਾ ਮਾਲ ਛੱਡ ਕੇ ਨਰੈਣ ਸਿੰਘ ਵੱਟ ਤੇ ਬੈਠਾ ਏ। ਅੰਦਾਜ਼ਾ ਲਾਓ ਉਸ ਵੇਲੇ ਮੇਰੇ ਦਿਲ ਤੇ ਕੀ ਬੀਤੀ ਹੋਵੇਗੀ। ਮੈਂ ਮਜਬੂਰ ਸਾਂ, ਬੇਸਹਾਰਾ ਸਾਂ, ਪਿਤਾ ਦੀ ਅਰਥੀ ਛੱਡ ਕੇ ਨਹੀਂ ਸਾਂ ਜਾ ਸਕਦਾ।
ਵਿੱਚੇ ਵਿੱਚ ਆਪਣੀ ਬੇਵਸੀ ਤੇ ਰੋ ਲਿਆ। ਉਹ ਸਮਾਂ ਮੈਨੂੰ ਕਦੇ ਨਹੀਂ ਭੁੱਲਿਆ। 2 ਘੰਟੇ ਸੂਰਜ ਚੜ੍ਹੇ ਤੱਕ ਵੱਡੀ ਭੈਣ ਆ ਗਈ। ਉਹਨੇ ਪਿਤਾ ਜੀ ਦੀ ਛਾਤੀ ਤੇ ਸਿਰ ਧਰ ਕੇ ਧਾਈ ਮਾਰੀਆਂ, ਪਰ ਪਿਤਾ ਜੀ ਉਸ ਸਮੇਂ ਉੱਥੇ ਪਹੁੰਚ ਚੁੱਕੇ ਸਨ ਜਿੱਥੇ ਗਏ ਕਿਸੇ ਨੇ ਕਦੇ ਆਵਾਜ਼ ਨਹੀਂ ਸੁਣੀ। ਚਾਚੀਆਂ ਤਾਈਆਂ ਨੇ ਬੀਬੀ ਨੂੰ ਅਰਥੀ ਤੋਂ ਉਠਾਇਆ। ਅਸੀਂ ਅਰਥੀ ਚੁੱਕ ਕੇ ਤੁਰ ਪਏ। ਰਿਵਾਜ਼ ਅਨੁਸਾਰ ਸਿਵਿਆਂ ਦੇ ਅੱਧ ਵਿੱਚ ਜਾ ਕੇ ਅਰਥੀ ਰੱਖ ਕੇ ਘੜੀ ਭੰਨੀ, ਮੋਢੇ ਬਦਲੇ। ਮਾਤਾ ਤੇ ਭੈਣ ਨੇ ਮੈਨੂੰ ਉੱਚੀ ਧਾਹ ਮਾਰਨ ਵਾਸਤੇ ਬਥੇਰਾ ਕਿਹਾ, ਪਰ ਮੈਂ ਐਸਾ ਨਾ ਕਰ ਸਕਿਆ। ਲੋਕਾਂ ਨੂੰ ਸੁਣਾਉਣ ਵਾਸਤੇ ਮੈਂ ਧਾਹ ਮਾਰਨਾ ਵੀ ਚਾਹੁੰਦਾ ਤਾਂ ਸ਼ਾਇਦ ਮੇਰੀ ਆਵਾਜ਼ ਨਾ ਨਿਕਲਦੀ। ਮੈਂ ਉਸ ਵੇਲੇ ਗਮ ਵਿੱਚ ਪੂਰੀ ਤਰ੍ਹਾਂ ਡੁੱਬਿਆ ਹੋਇਆ ਸਾਂ। ਧੰਨਵਾਦ।